ਜੋ ਵਾਹਿਗੁਰੂ ਨੇ ਕੀਤਾ ਸਾਡੇ ਨਾਲ ਬੜਾ ਚੰਗਾ ਕੀਤਾ ਵਾ। ਹਾਂਜੀ, ਪੁੱਤ ਦੇ ਵਿਆਹ ਦੀ ਵੀ ਤਿਆਰੀ ਕਰ। ਮੇਰੇ ਪੁੱਤ ਨੇ ਜਨਵਰੀ ਮਹੀਨੇ 'ਚ ਆਉਣਾ ਸੀ ਆਪਣੀ ਮੈਰਿਜ ਕਰਵਾਉਣ ਵਾਸਤੇ। ਮੇਰਾ ਪੁੱਤ ਰੋਂਦਾ ਧੋਂਦਾ ਆਪਣਾ ਘਰ ਮਕਾਨ ਵੇਖ ਕੇ ਆ ਗਿਆ।
ਕੀ ਕਰੀਏ ਜੀ, ਨੌ ਸਾਲ ਮੈਂ ਇਟਲੀ ਚ ਲਾਏ ਜੀ, ਕਮਾਈ ਕੀਤੀ ਤੇ ਨੌ ਸਾਲ ਦੀ ਜੀ ਪਹਿਲੀ ਵਾਰੀ, ਨੌ ਸਾਲ ਚ ਪਹਿਲੀ ਵਾਰੀ ਆਇਆ ਜੀ ਮੈਂ, ਆਹ ਕੰਮ ਹੋ ਗਿਆ ਸਾਡੇ ਨਾਲ।
ਮੇਰੇ ਪੁੱਤ ਨੇ ਰਾਤ ਦਿਨ ਸ਼ਿਫਟਾਂ ਲਾ ਲਾ ਕੇ ਪੈਸਾ ਕਮਾ ਕੇ ਸਾਨੂੰ ਘਰ ਖੁਲਾਇਆ। ਅਸੀਂ ਆਪਣੇ ਮੇਰੇ ਛੋਟੇ ਬੇਟੇ ਨੇ ਘਰ ਮਕਾਨ ਤੇ ਲਾਇਆ, ਪਰ ਸਾਡੀਆਂ ਅੱਖਾਂ ਦੇ ਸਾਹਮਣੇ ਸਾਰਾ ਕੁਝ ਢਹਿ ਢੇਰੀ ਹੋਇਆ।
ਚੂਹੇ ਦੀ ਖੁੱਡ ਸੀ ਭਾਜੀ, ਚੂਹੇ ਦੀ ਖੁੱਡ ਨਾਲ ਬਸ ਪਾਣੀ ਨਿਕਲਿਆ ਤੇ ਉਸੇ ਰੁੜ ਗਈ। ਬਸ ਪੰਜ ਮਿੰਟ ਨਹੀਂ ਲੱਗੇ ਭਾਜੀ ਪਾਣੀ ਭਰਦੇ। ਮੈਂ ਕਿਹਾ ਬਾਬਾ ਜੀ ਦਾ ਇੰਨਾ ਹੁਕਮ ਨਹੀਂ ਹੋਇਆ, ਇੱਕ ਚਮਚਾ ਕੱਢ ਲਈਏ। ਟੀ-ਸ਼ਰਟ ਵੀ ਮੈਂ ਆਪਣੇ ਯਾਰਾਂ ਦੋਸਤਾਂ ਕੋਲ ਪਾ ਕੇ, ਲੋਅਰ ਕਿਤੇ ਲਿਆਈਦਾ, ਟੀ-ਸ਼ਰਟ ਕਿਤੇ ਲਿਆਈਦੀ ਹੈ।
ਕਿਸੇ ਵੀ ਸਮੇਂ ਡਿੱਗ ਸਕਦੇ ਜਿਵੇਂ ਤਰੇੜ।
ਸਿਗਰਟ ਡਿੱਗ ਸਕਦੀ ਹੈ, ਥੱਲੇ ਕੁਛ ਨਹੀਂ ਹੈਗਾ, ਖਾਲੀ ਹੈ।
ਹਾਂਜੀ, ਚਲੋ ਉੱਥੇ ਹੀ ਹੋ।
ਉਧਰੋਂ ਵੀ ਖਾਲੀ ਹੈ, ਥੱਲੇ ਵੀ ਖਾਲੀ ਹੈ। ਇੱਕ ਪੀੜਾ ਸਾਹਿਬ ਬਾਬਾ ਜੀ ਦਾ ਪਿਆ, ਕੀ ਪਤਾ ਉਹਨਾਂ ਦੇ ਉਹਦੇ ਸਿਰ ਤੇ ਨਹੀਂ ਟਿਕੀ ਹੈ ਕੋਠੀ।
ਇੱਕ ਉੱਥੋਂ ਹੀ ਰੇੜਾ ਢਿੱਗ ਤੋਂ ਡਿੱਗਾ, ਨਾਲ ਹੀ ਇੱਕ ਮੱਝ ਝੋਟੀ ਤੇ ਉਹਨੇ ਢੱਗਾ ਵੀ ਨਾਲ ਧੂਲਿਆ, ਉੱਥੇ ਅਜੇ ਫੁੱਲੇ ਪਏ ਡੰਗਰ ਵਿਚਾਰੇ। ਅਸੀਂ ਫਿਰ ਅਹ, ਉਹਨਾਂ ਨੂੰ ਬੇਨਤੀ ਕੀਤੀ ਵੀ ਸਾਨੂੰ ਉੱਥੇ ਛੱਡ ਆਓ, ਸਾਨੂੰ ਰੱਸੇ ਵੜਨ। ਅਸੀਂ ਮਸ਼ੂਆ ਨੂੰ ਲੈ ਗਿਆ ਪੰਜ ਮਿੰਟ, ਅਸੀਂ ਕਿਹਾ ਵੀ ਬਸ ਪੰਜ ਮਿੰਟ ਡੰਗਰ ਵੱਢ ਕੇ ਰੱਸੇ ਵੱਢ ਕੇ ਹੀ ਆ ਗਏ। ਉਹ ਉੱਥੋਂ ਭਾਜੀ ਦੌੜੇ ਢਾਈ ਵਜੇ ਦੇ, ਅਸੀਂ ਨਾ ਢਾਈ ਵਜੇ ਦੇ ਗਏ, ਢਾਈ ਵਜੇ ਤੁਸੀਂ ਚੜੇ ਤੇ ਬਾਅਦ ਅਗਲੇ ਦਿਨ ਬਾਰਾਂ ਵਜੇ ਆਏ ਆ।
ਤਿੰਨ ਵਜੇ ਮੈਂ ਜਾਂਦਾ ਸਾਈਕਲ ਤੇ ਜੀ, ਉੱਥੇ ਗਾਈਆਂ ਚੋਈਦੀਆਂ ਜੀ, ਫਿਰ ਆਈਦਾ, ਫਿਰ ਵਾਪਸ ਫਿਰ ਸ਼ਾਮਾਂ ਨੂੰ ਜਾਈਦਾ ਜੀ।
ਮੇਰੇ ਨਾਂ ਤੇ ਫੇਕ ਆਈਡੀ ਕੋਈ ਨਾ ਬਣਾਵੇ। ਮੇਰੇ ਘਰ ਦੀਆਂ ਤਸਵੀਰਾਂ ਪਾ ਪਾ ਕੇ, ਫੇਕ ਆਈਡੀਆਂ ਬਣਾ ਬਣਾ ਕੇ ਬਾਹਰੋਂ ਪੈਸੇ ਮੰਗਵਾਉਣ ਡਿਆ ਭਾਜੀ।
ਕਿੰਨਾ ਕੁ ਪੈਸਾ ਲੱਗਿਆ ਸੀ?
ਡੇਢ ਕਰੋੜ ਰੁਪਈਆ ਲੱਗਾ। ਮੇਰਾ ਬ੍ਰਦਰ ਆਇਆ ਨੌਵਾਂ ਸਾਲਾਂ 'ਚ ਇੱਕ ਵਾਰੀ ਆਇਆ। ਬਸ ਕਿਉਂ ਨਹੀਂ ਚੱਕਰ ਮਾਰਿਆ ਵੀ ਮੈਂ ਘਰ ਬਣਾਉਣਾ ਆਪਣਾ, ਉਹਦਾ ਅਸੀਂ ਵਿਆਹ ਕਰਨਾ ਸੀ ਸਿਆਲ 'ਚ।
ਉੱਥੋਂ ਨੱਠਾ ਪਾਣੀ, ਮੇਰੇ ਮੇਰਾ ਮਾਂ ਪਿਓ ਵੀ ਹੈਗਾ ਤੇ ਨਹੀਂ ਹੈਗਾ। ਤੇ ਉਥੋਂ ਲੀੜਾ ਕੱਪੜਾ ਵੀ ਨਹੀਂ ਲੈ ਕੇ ਆਏ, ਉਦਾਂ ਹੀ ਦੌੜ ਆਇਆ। ਬੈਗ ਸਿਰਫ ਫੜ ਕੇ ਆਪਣੀ ਟਿਕਟ ਕਰਾ ਕੇ ਤੇ ਘਰ ਨੂੰ ਇੱਥੋਂ ਦੌੜ ਆਇਆ।
ਇਸ ਸਮੇਂ ਅਸੀਂ ਭਾਰਤ ਪਾਕਿਸਤਾਨ ਦੀ ਸਰਹੱਦ ਤੇ ਆ। ਪੰਜਾਬ ਦਾ ਆਖਰੀ ਪਿੰਡ Ghonewal ਹੈ, ਜਿੱਥੇ ਕਿ ਸਭ ਤੋਂ ਵੱਧ ਪਾਣੀ ਨੇ ਤਬਾਹੀ ਮਚਾਈ ਹੈ। ਤਸਵੀਰ ਆਪਣੇ ਆਪ ਦੇ ਵਿੱਚ ਇੰਨੀ ਭਿਆਨਕ ਹੈ ਕਿ ਹਰ ਕਿਸੇ ਦੀ ਦੇਖ ਕੇ ਰੂਹ ਕੰਬ ਜਾਵੇਗੀ। ਸਾਹਮਣੇ ਕੋਠੀ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਕਿਸ ਤਰੀਕੇ ਦੇ ਨਾਲ ਕੋਠੀ ਢਹਿ ਢੇਰੀ ਹੋ ਗਈ ਆ। ਜਦੋਂ ਪਾਣੀ ਆਇਆ ਕਈ ਕਈ ਫੁੱਟ, ਤਾਂ ਕੋਠੀ ਇੱਕਦਮ ਗੇੜਾ ਖਾ ਗਈ, ਸਾਰਾ ਸਮਾਨ ਵਿੱਚ ਹੀ ਖਰਾਬ ਹੋ ਗਿਆ। ਕਿਸਾਨ ਦੀ ਕੋਠੀ ਸੀ, ਤਾਂ ਬਹੁਤ ਵੱਡਾ ਨੁਕਸਾਨ ਆ ਜਿਹੜਾ ਹੋਇਆ ਏ। ਤਾਂ ਤਸਵੀਰ ਤੁਹਾਨੂੰ ਤਬਾਹੀ ਦੀ ਦਿਖਾ ਰਿਹਾ। ਤਾਂ ਭਾਵੇਂ ਪਾਣੀ ਹੁਣ ਨਿਕਲ ਗਿਆ, ਪਰ ਤਬਾਹੀ ਪਿੱਛੇ ਜ਼ਰੂਰ ਛੱਡ ਗਿਆ। ਉਹ ਤਬਾਹੀ ਦੇਖ ਕੇ ਇੱਕ ਵਾਰ ਮਨ ਆ ਜਿਹੜਾ ਉਹ ਝੰਜੋੜਿਆ ਜਾਂਦਾ। ਬਹੁਤ ਪੈਸੇ ਲਾ ਕੇ ਬੜੇ ਹੀ ਮਿਹਨਤ ਦੇ ਨਾਲ ਜਿਹੜੀ ਕੋਠੀ ਉਹ ਬਣਾਈ ਸੀ, ਨਹੀਂ ਪਤਾ ਸੀ ਕਿ ਆਫਤ ਆ ਜਾਏਗੀ ਸਰਹੱਦ ਦੇ ਇਲਾਕੇ ਦੇ ਵਿੱਚ, ਇਸ ਕੋਠੀ ਨੂੰ ਤਬਾਹ ਕਰ ਦੇਵੇਗੀ। ਸਾਹਮਣੇ ਦੀ ਤਸਵੀਰ, ਘਰ ਦਾ ਸਮਾਨ ਸਾਰਾ ਉਸੇ ਤਰੀਕੇ ਦੇ ਨਾਲ ਵਿੱਚ ਹੀ ਡਿੱਗਿਆ ਪਿਆ। ਉਹ ਸਾਹਮਣੇ ਟੈਲੀਵਿਜ਼ਨ ਨਜ਼ਰ ਆ ਰਿਹਾ ਤੇ ਹੋਰ ਸਮਾਨ ਜਿਹੜਾ ਘਰ ਦਾ ਇਸ ਵਿੱਚ ਹੀ ਬਰਬਾਦ ਹੋ ਗਿਆ। ਹਾਲੇ ਵੀ ਕੋਠੀ ਖੜੀ ਆ, ਟੇਢੀ ਹੋਈ ਹੋਈ ਆ, ਕਿਸੇ ਵੀ ਸਮੇਂ ਇਹ ਡਿੱਗ ਸਕਦੀ ਆ। ਸਾਹਮਣੇ ਤਸਵੀਰ ਦਿਖਾ ਦਿੰਦੇ ਆ ਤੁਹਾਨੂੰ ਇਹ ਨੁਕਸਾਨ ਕਿਉਂ ਹੋਇਆ। ਜਿਹੜਾ ਧੁੱਸੀ ਬੰਨ ਬਣਿਆ ਹੋਇਆ ਸੀ ਇਸ ਰਾਵੀ ਦਰਿਆ ਦੇ ਕੰਢੇ ਤੇ, ਹਾਲੇ ਵੀ ਰਾਵੀ ਦਰਿਆ ਤਕਰੀਬਨ ਤਿੰਨ ਕਿਲੋਮੀਟਰ ਦੀ ਦੂਰੀ ਤੋਂ ਇਸ ਥਾਂ ਤੋਂ, ਤਾਂ ਜਿਹੜਾ ਧੁੱਸੀ ਬੰਨ ਬਣਾਇਆ ਗਿਆ ਸੀ ਸੁਰੱਖਿਆ ਦੇ ਲਈ, ਉਹ ਜਦੋਂ ਟੁੱਟ ਗਿਆ ਤਾਂ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਪਿੰਡ ਇਹ ਘੋਨੇਵਾਲ ਦੇ ਵਿੱਚ ਤਬਾਹੀ ਉਸ ਪਾਣੀ ਨੇ ਮਚਾਈ ਆ। ਘਰ ਦੇ ਮਾਲਕ ਸਾਡੇ ਨਾਲ ਨੇ, ਬੜੇ ਹੀ ਔਖੇ ਸਮੇਂ ਦੇ ਵਿੱਚੋਂ ਗੁਜ਼ਰ ਰਹੇ ਨੇ, ਗੱਲਬਾਤ ਕਰਾਂਗੇ। ਬਾਈ ਜੀ, ਪਾਣੀ ਇੱਕਦਮ ਚੜ੍ਹ ਕੇ ਆ ਗਿਆ, ਸੰਭਲਣ ਦਾ ਮੌਕਾ ਹੀ ਨਹੀਂ ਮਿਲਿਆ।
ਭਾਜੀ ਇੱਕਦਮ ਮੈਂ ਤੇ ਭਾਜੀ ਸਾਰੀ ਰਾਤ ਸੇਵਾ ਕਰਦਾ ਰਿਹਾ, ਬੋਰੀਆਂ ਲੈ ਕੇ ਆਪ ਬੋਰੀਆਂ ਭਰੀਆਂ। ਉਹ ਟਰਾਲੀ ਜਿਹੜੀ ਰੁੜ ਕੇ ਗਈ ਹੈ ਮੇਰੀ, ਉਹਦੇ ਵਿੱਚ ਬੋਰੀਆਂ ਲੱਦੀਆਂ ਸੀ ਤੇ ਬੋਰੀਆਂ ਲਾਉਣ ਦੇ ਸਾਰੀ ਰਾਤ। ਕਈ ਜਿੱਥੋਂ ਵੀ ਮਾੜਾ ਮੋਟਾ ਪ੍ਰੋਬਲਮ ਜਾਂਦੀ ਸੀ, ਬੋਰੀਆਂ ਲਾਉਣ ਡੇ ਪੈਂਦੇ ਹਾਂ। ਤੇ ਇੱਥੋਂ ਬਾਅਦ ਚੋਂ ਜਦੋਂ ਇੱਧਰ ਨੂੰ ਗਏ ਤੇ ਇੱਥੋਂ ਬਾਅਦ ਚੂਹੇ ਦੀ ਖੁੱਡ ਸੀ ਭਾਜੀ, ਚੂਹੇ ਦੀ ਖੁੱਡ ਨਾਲ ਬਸ ਪਾਣੀ ਨਿਕਲਿਆ ਤੇ ਉਸੇ ਰੁੜ ਗਈ। ਬਸ ਪੰਜ ਮਿੰਟ ਨਹੀਂ ਲੱਗੇ ਭਾਜੀ ਪਾਣੀ ਭਰਦੇ ਆ। ਪੰਜ ਮਿੰਟ 'ਚ ਭਾਜੀ ਬਸ ਜਾਂ ਡੰਗਰ ਨਿਕਲਿਆ, ਟਰੈਕਟਰ ਨਿਕਲਿਆ ਤੇ ਗੱਡੀ ਨਿਕਲੀ ਹੈ।
ਸਾਰਾ ਸਮਾਨ ਬਾਕੀ ਵਿੱਚੇ ਆ ਸਾਰਾ।
ਭਾਜੀ ਮੈਂ ਕਿਹਾ ਬਾਬਾ ਜੀ ਦਾ ਇੰਨਾ ਹੁਕਮ ਨਹੀਂ ਹੋਇਆ, ਇੱਕ ਚਮਚਾ ਕੱਢ ਲਈਏ। ਟੀ-ਸ਼ਰਟ ਵੀ ਮੈਂ ਆਪਣੇ ਯਾਰਾਂ ਦੋਸਤਾਂ ਕੋਲ ਪਾ ਕੇ, ਲੋਅਰ ਕਿਤੇ ਲਿਆਈਦਾ, ਟੀ-ਸ਼ਰਟ ਕਿਤੇ ਲਿਆਈਦੀ ਹੈ। ਬੜਾ ਜ਼ਿਆਦਾ ਭਾਜੀ ਫਸਲਾਂ ਖਰਾਬ ਹੋ ਜਾਂਦੀਆਂ ਨਾ, ਉਹਦਾ ਕੋਈ ਨੁਕਸਾਨ ਨਹੀਂ, ਧੱਕਾ ਹੀ ਨਹੀਂ ਸਾਨੂੰ, ਇਹਦਾ ਜ਼ਿਆਦਾ ਧੱਕਾ ਵੱਜ ਗਿਆ ਭਾਜੀ। ਜਿੱਦਾਂ ਇੱਧਰ ਪੋਸ਼ਨ ਖੜਾ ਨਾ, ਇੱਧਰ ਖੜਿਆ ਸੀ ਇਦਾਂ ਦਾ ਹੀ, ਇੱਕ ਪੋਸ਼ਨ ਢੱਠ ਗਿਆ ਪੂਰਾ। ਤੇ ਦੂਜ- ਹਾਂਜੀ, ਤੇ
ਇੱਕ ਹੁਣ ਇਹ ਇਹ ਵੀ ਇਹ ਕਿਸੇ ਵੀ ਸਮੇਂ ਡਿੱਗ ਸਕਦੇ ਜਿਵੇਂ ਤਰੇੜਾ।
ਸਿਗਰਟ ਡਿੱਗ ਸਕਦੀ ਹੈ, ਥੱਲੇ ਕੁਛ ਨਹੀਂ ਹੈਗਾ, ਖਾਲੀ ਹੈ।
ਹਾਂਜੀ, ਥੱਲੇ ਥੋਥੀ ਹੋਊਗੀ।
ਉਧਰੋਂ ਵੀ ਖਾਲੀ ਹੈ, ਥੱਲੇ ਵੀ ਖਾਲੀ ਹੈ। ਇੱਕ ਪੀੜਾ ਸਾਹਿਬ ਬਾਬਾ ਜੀ ਦਾ ਪਿਆ, ਕੀ ਪਤਾ ਉਹਨਾਂ ਦੇ ਉਹਦੇ ਸਿਰ ਤੇ ਨਹੀਂ ਟਿਕੀ ਇਹ ਕੋਠੀ।
ਹੂੰ
ਤੇ ਬਸ ਹੋਰ ਬਾਬਾ ਜੀ ਕੋਈ ਆਸ ਨਹੀਂ ਹੈਗੀ ਇਹ ਚੋਂ ਵੀ ਇੱਥੇ ਫੇਰ ਹੋ ਜੂਗੀ, ਇਹਨੂੰ ਤਿਆਰ ਕਰ ਲਾਂਗੇ। ਨਹੀਂ ਭਾਈ, ਸਭ ਦੁਬਾਰਾ ਕਰਨੀ ਪੈਣੀ ਹੈ।
ਕਿੰਨ ਕਿੰਨਾ ਕੁ ਨੁਕਸਾਨ ਹੋ ਗਿਆ ਇਹ, ਕਿੰਨੇ ਕੁ ਕਿੰਨਾ ਕੁ ਪੈਸਾ ਲੱਗਿਆ ਸੀ?
ਇਹ ਭਾਜੀ ਡੇਢ ਡੇਢ ਕਰੋੜ ਰੁਪਈਆ ਲੱਗਾ। ਮੇਰਾ ਬ੍ਰਦਰ ਆਇਆ, ਨੌਵਾਂ ਸਾਲਾਂ 'ਚ ਇੱਕ ਵਾਰੀ ਆਇਆ। ਹਾਂਜੀ, ਤੇ ਦੋਵਾਂ ਸਾਲਾਂ 'ਚ ਪੱਕਾ ਹੋ ਗਿਆ ਸੀ। ਬਸ ਕਿਉਂ ਨਹੀਂ ਚੱਕਰ ਮਾਰਿਆ ਵੀ ਮੈਂ ਘਰ ਬਣਾਉਣਾ ਆਪਣਾ, ਉਹਦਾ ਅਸੀਂ ਵਿਆਹ ਕਰਨਾ ਸੀ ਸਿਆਲ 'ਚ। ਗੋਲਡ ਵੀ ਅੰਦਰ ਪਿਆ ਆ, ਸਾਰਾ ਕੁਝ ਤਿਆਰੀਆਂ ਕਰਨੇ ਆਪਾਂ, ਅੰਦਰ ਗੋਲਡ ਬਣਾਇਆ ਆ, ਪੈਸੇ ਵੀ ਪਏ ਅੰਦਰ। ਮੈਂ ਸਰਕਾਰ ਗਾੜੀ ਆ ਜਿਹੜੇ ਫੌਜੀ ਆ ਇਹਨਾਂ ਗਾੜੀ ਅਪੀਲ ਕਰਦਾ ਰਿਹਾ, ਮੇਰੇ ਡਾਕੂਮੈਂਟ ਕਢਾ ਦਿਓ। ਗੋਲਡ ਤੇ ਯਾਰ ਫੇਰ ਬਣ ਜੂਗਾ, ਅਸੀਂ ਜਿੰਦੇ ਰਵਾਂਗੇ ਤੇ ਡਾਕੂਮੈਂਟ ਹੋਣਗੇ ਤੇ ਆਪਾਂ ਗਾਂਹ ਜੇ ਭਾਜੀ ਕਿਸੇ ਅਫਸਰ ਕੋ ਵੀ ਜਾਵਾਂਗੇ ਨਾ ਤੇ ਆਪਾਂ ਪ੍ਰੋਬਲਮ ਦੱਸਾਂਗੇ ਕਿਸੇ ਨੂੰ, ਉਹਨੇ ਕਹਿਣਾ ਨਹੀਂ ਭਾਜੀ ਤੂੰ ਕੱਲ ਨੂੰ ਆਈ, ਤੇਰਾ ਆਹ ਪ੍ਰੋਬਲਮ ਆ। ਉਹਨੇ ਪ੍ਰੋਬਲਮ ਨਹੀਂ ਸਮਝਣੀ ਸਾਡੀ ਵੀ ਇਹਨਾਂ ਨੇ ਕਿਉਂ ਇਹਨਾਂ ਦੇ ਡਾਕੂਮੈਂਟ ਕਿਉਂ ਨਹੀਂ ਖਰਾਬ ਹੋ ਗਏ, ਬਣ ਕਿਉਂ ਡੇ। ਭਾਜੀ ਬਹੁਤ ਔਖਾ ਆ।
ਕਦੋਂ ਪਾਣੀ ਐਂਟਰ ਹੋ ਜਾਂਦਾ ਇਸ ਇਸ ਇਲਾਕੇ ਦੇ ਘੋਨੇਵਾਲ ਦੇ ਵਿੱਚ?
ਸਵੇਰੇ ਭਾਜੀ ਛੇ ਵੱਜ ਕੇ ਪੰਤਾਲੀ ਮਿੰਟ ਤੇ ਤੁਸੀਂ ਟੁੱਟੀ ਹੈ। ਸਾਰੀ ਰਾਤ ਅਸੀਂ ਜਾਗਦੇ ਰਹੇ ਹਾਂ।
ਕਿੰਨੀ ਤਰੀਕ ਨੂੰ?
ਇਹ ਸਤਾਈ ਤਰੀਕ ਨੂੰ ਆਇਆ ਸੀ। ਸਤਾਈ ਤਰੀਕ ਨੂੰ ਭਾਜੀ ਸਾਰਾ ਪਿੰਡ ਸਾਡਾ ਨੌਜਵਾਨ ਜਾਗਦੇ ਰਹੇ ਆ ਤੇ ਅਲਰਟ।
ਸਾਰੀ ਰਾਤ ਰਾਖੀ ਕਰਦੇ ਰਹੇ ਆ ਤੇ ਬਸ ਚੰਦ ਮਿੰਟ ਦੇ ਵਿੱਚ ਹੋ ਗਿਆ, ਦਿਨ ਚੜ ਗਿਆ। ਅਸੀਂ ਇਹੋ ਅਰਦਾਸਾਂ ਕਰਦੇ ਰਹੇ ਵੀ ਦਿਨ ਚੜ ਜੇ, ਦਿਨ ਚੜ ਜੇ, ਦਿਨੇ ਪਤਾ ਲੱਗ ਜਾਂਦਾ।
ਪਹਿਲੇ ਦਿਨ ਹੀ ਕੋਠੀ ਢਹਿ ਗਈ ਸੀ ਜਾਂ ਫਿਰ ਦੂਜੇ ਦਿਨ ਢਹੀ ਹੈ ਜਾਂ ਤੀਸਰੇ ਦਿਨ?
ਪਹਿਲੇ ਦਿਨ ਭਾਜੀ ਬਹਿੰਦੀ ਬਹਿੰਦੀ ਬਹਿ ਗਈ।
ਦੇਖਦੇ ਦੇਖਦੇ ਖਤਮ।
ਦੇਖਦੇ ਦੇ ਭਾਜੀ ਮੇਰੇ ਪਿਓ ਨੇ ਕਦੀ ਅੱਜ ਤੱਕ ਅੱਖਾਂ 'ਚ ਅੱਥਰੂ ਨਹੀਂ ਆਇਆ, ਇੰਨੀ ਮਹਾਰਾਜ ਦੀ ਕਿਰਪਾ ਸੀ। ਪਰ ਉਦਣ ਪਹਿਲੇ ਦਿਨ ਆਏ ਸੀ, ਇੰਨੀ ਮਹਾਰਾਜ ਦੀ ਕਿਰਪਾ। ਜਿੱਥੇ ਵੀ ਕੋਈ ਭਾਜੀ ਕਹਿੰਦਾ ਸੀ ਨਾ ਵੀ ਜਾਣਾ ਹੈ ਕਿਤੇ, ਤੁਰਨਾ ਹੈ ਕਿਤੇ, ਸੇਵਾ ਦੇਣੀ ਹੈ, ਵੱਧ ਚੜ ਕੇ ਸੇਵਾ ਕਰਦੇ ਹਾਂ।
ਅਸੀਂ ਤੇ ਭਾਜੀ ਇਹ ਪਿੰਡ ਸਾਰਾ ਲੰਗਰ ਲਾਉਂਦੇ ਰਹੇ।
ਗੁਰੂ ਰਾਮਦਾਸ ਦੀ ਇੰਨੀ ਕੁ ਕਿਰਪਾ ਹੈ, ਇੰਨੇ ਅਸੀਂ ਤੇ ਚੋਲਾ ਸਾਹਿਬ ਦੇ ਡੇਰਾ ਬਾਬਾ ਨਾਨਕ ਉੱਥੇ ਵੀ ਭਾਜੀ ਲੰਗਰ ਲਾਉਂਦੇ ਆ, ਸਰਾਧੇ ਚੌਕ ਤੇ ਆਪਣੇ ਪਿੰਡ ਵੀ ਕਲਾਕਾਰ ਭਾਜੀ ਸਾਈਆਂ ਉਹਨੂੰ ਸਾਈਆਂ ਵੀ ਪਾਈਆਂ ਅਸੀਂ, ਸਭ ਕੁਝ ਹੈਗਾ। ਬਸ ਇਹੋ ਹੀ ਗੱਲ ਹੈ ਭਾਜੀ, ਜਿਹੜਾ ਘਰ ਢੱਠ ਗਿਆ ਨਾ, ਇਹਦਾ ਨੁਕਸਾਨ ਹੋ ਗਿਆ, ਬਾਕੀ ਨਹੀਂ। ਬਾਕੀ ਸੋਨਾ ਭਾਜੀ ਹੁਣ ਬਣਵਾਇਆ, ਮੰਮਾ ਨੇ ਬਣਾਇਆ, ਮੇਰਾ ਤੇ ਹੈਗਾ ਸੀ ਦੋ ਤਿੰਨ ਤੋਲੇ ਮੇਰਾ ਹੀ ਆਪਣਾ, ਮੈਨੂੰ ਸ਼ੌਂਕ ਹੈ, ਹੋਰ ਕਿਸੇ ਨੂੰ ਨਹੀਂ ਸ਼ੌਂਕ ਭਾਜੀ ਹੈਗਾ।
ਪੈਸਾ ਕਿੰਨਾ, ਸੋਨਾ ਕਿੰਨਾ ਸੀ ਉਹਨਾਂ?
ਮੇਰੇ ਮੰਮੇ ਦੇ ਟੌਪ ਸੀ, ਬੜਾ ਮੰਨਦੇ ਗੁਰੂ ਮਹਾਰਾਜ ਨੂੰ, ਉੱਥੇ ਉਧਰ ਦਰਬਾਰ ਸਾਹਿਬ ਚੜਾਇਆ।
ਕੋਈ ਵਿਆਹ ਲਈ ਜਿਹੜਾ ਬਣਾਇਆ
ਮੈਂ ਆਪ ਹਾਂਜੀ, ਤਿਆਰੀ ਚੱਲ ਰਹੀ ਹੈ।
ਭਰਾ ਭਰਾ ਦੇ ਵਿਆਹ ਦੀ ਤਿਆਰੀ ਚੱਲ ਰਹੀ ਸੀ? ਆਏ ਨੇ ਭਰਾ?
ਹੂੰ।
ਤੁਸੀਂ ਆਏ ਹੋ, ਬੜੇ ਚਾਵਾਂ ਦੇ ਨਾਲ ਬਣਾਈ ਹੋਣੀ ਆ ਕੋਠੀ, ਅੱਜ ਬੜਾ ਰੂਹ ਕੰਬ ਜਾਂਦੀ ਹੈ ਦੇਖ ਕੇ।
ਹਾਂਜੀ ਹਾਂਜੀ, ਕੀ ਕਰੀਏ ਜੀ, ਨੌ ਸਾਲ ਮੈਂ ਇਟਲੀ ਚ ਲਾਏ ਜੀ, ਕਮਾਈ ਕੀਤੀ ਤੇ ਨੌ ਸਾਲ ਦੀ ਜੀ ਪਹਿਲੀ ਵਾਰੀ, ਨੌ ਸਾਲ ਚ ਪਹਿਲੀ ਵਾਰੀ ਆਇਆ ਜੀ ਮੈਂ।
ਹੂੰ
ਆਹ ਕੰਮ ਹੋ ਗਿਆ ਸਾਡੇ ਨਾਲ।
ਕਦੋਂ ਆਏ ਸੀ ਇੱਥੇ ਪੰਜਾਬ?
ਮੈਂ ਜੀ ਅੱਜ ਪਰਸੋਂ ਦਾ ਆਇਆ, ਅੱਜ ਤਿੰਨ ਦਿਨ।
ਜਦੋਂ ਜਦੋਂ ਹੜ੍ਹ ਦੀ ਖਬਰ ਸੁਣੀ?
ਹਾਂ, ਉਸ ਤੋਂ ਅਗਲੇ ਦਿਨ ਹੀ ਆ ਗਿਆ ਸੀ ਮੈਂ ਜੀ।
ਹੂੰ
ਜਦੋਂ ਮੈਨੂੰ ਪਤਾ ਲੱਗਾ ਵੀ ਸਾਡੇ ਘਰ ਨੂੰ ਪਾਣੀ ਟੁੱਟ ਗਿਆ, ਫਿਰ ਮੈਂ ਉੱਧਰ ਹੀ ਟਿਕਟ ਲਈ ਤੇ ਮੈਂ ਆ ਗਿਆ ਜੀ ਇੱਥੇ।
ਨੌ ਸਾਲ ਫਿਰ ਉੱਥੇ ਇਟਲੀ ਦੇ ਵਿੱਚ ਮਜ਼ਦੂਰੀ ਕਰਦੇ ਰਹੇ। ਕਿਹੜੀ ਕੀ ਕੰਮ ਕਰਕੇ ਇਹ ਬਣਾਈ ਸੀ?
ਡੇਅਰੀ ਫਾਰਮ ਦਾ ਕੰਮ ਕਰਦਾ ਸੀ, ਗਾਈਆਂ ਦਾ ਜੀ, ਗਾਈਆਂ ਦੇ ਫਾਰਮ ਤੇ ਮੈਂ ਲੱਗਾ ਜੀ।
ਆਪਾਂ ਦੇਖਿਆ ਜਿਵੇਂ ਪੰਜਾਬ ਦੇ ਮੁੰਡੇ ਬਾਹਰ ਜਾਂਦੇ ਨੇ, ਕਈ ਵਾਰ ਤਾਂ ਇਹੋ ਜਿਹਾ ਸਮਾਂ ਆ ਜਾਂਦਾ ਭੁੱਖੇ ਪਿਆਸੇ ਵੀ ਰਹਿਣਾ ਪੈਂਦਾ ਕਈ ਵਾਰ, ਜਾਂ ਸਟਾਰਟਿੰਗ ਦੇ ਹਾਲਾਤ ਬੜੇ ਮਾੜੇ ਹੁੰਦੇ ਨੇ, ਰੋ ਕੇ ਵੀ ਕੱਢਣੇ ਪੈਂਦੇ ਨੇ, ਭੁੱਖੇ ਵੀ ਸੌਣਾ ਪੈਂਦਾ।
ਹਾਂਜੀ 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 ਹਾਂ ਹਾਂਜੀ ਹਾਂਜੀ ਰਹਿਣਾ ਪੈਂਦਾ ਜੀ। ਪਹਿਲਾਂ ਮੰਨ ਲਓ ਵੀ ਮੈਂ ਪੀ ਆਰ ਨਹੀਂ ਸੀ ਤੇ ਚਾਰ ਸਾਲ ਮੈਂ ਪੀ ਆਰ ਨਹੀਂ ਸੀ, ਉਦੋਂ ਮੰਨ ਲਓ ਵੀ ਥੋੜ੍ਹੇ ਪੈਸੇ ਬਣਦੇ ਸੀ, ਬੜਾ ਔਖਾ ਸੀ, ਭੁੱਖੇ ਭਾਣੇ ਜਾਣਾ ਹੀ ਪੈਂਦਾ ਜੀ। ਜਦੋਂ ਤੁਹਾਨੂੰ ਪਤਾ ਅਲਾਰਮ ਵੱਜ ਜੇ, ਫਿਰ ਟਾਈਮ ਟਾਈਮ ਉੱਠਿਆ ਨਹੀਂ ਜਾਂਦਾ। ਮਨੇਰੇ ਤਿੰਨ ਵਜੇ ਜਾਈਦਾ ਜੀ, ਤਿੰਨ ਵਜੇ ਮੈਂ ਜਾਂਦਾ ਸਾਈਕਲ 'ਤੇ ਜੀ, ਉੱਥੇ ਗਾਈਆਂ ਚੋਈਦੀਆਂ ਜੀ, ਫਿਰ ਆਈਦਾ, ਫਿਰ ਵਾਪਸ ਫਿਰ ਸ਼ਾਮਾਂ ਨੂੰ ਜਾਈਦਾ ਜੀ।
ਹੂੰ
ਕੀ ਕਰ ਸਕਦੇ ਹਾਂ ਜੀ,
ਮਿਹਨਤ ਕਰਕੇ ਇਹ ਸੁਪਨਿਆਂ ਦਾ ਘਰ ਬਣਾਇਆ ਸੀ, ਅੱਜ ਟੁੱਟ ਗਿਆ, ਮਨ ਥੋੜਾ ਉਦਾਸ ਹੋਣਾ ਪੂਰਾ।
ਪੂਰਾ ਜੀ, ਕੀ ਕਰ ਸਕਦੇ ਹਾਂ, ਤੁਹਾਡੇ ਸਾਹਮਣੇ ਹੀ ਆ ਜੀ, ਕੁਛ ਰਿਹਾ ਹੀ ਨਹੀਂ ਸਾਡਾ ਅੰਦਰ ਯਾਰ, ਇੰਨਾ ਸਮਾਨ ਸੀ, ਸਾਰਾ ਕੁਛ ਸੀ, ਕੀ ਕਰੀਏ ਭਾਜੀ।
ਬਿਲਕੁਲ। ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਕੁਛ ਮੰਗ ਨਹੀਂ ਕਰਦੇ ਬਸ ਜੀ ਅਸੀਂ, ਕੁਛ ਨਹੀਂ ਪ੍ਰਸ਼ਾਸਨ ਕੋਲ, ਅਸੀਂ ਇਹੋ ਕਹਿੰਦੇ ਹਾਂ ਵੀ ਗੁਰੂ ਰਾਮਦਾਸ ਨੇ ਅੱਗੇ ਸਾਡਾ ਘਰ ਪਾਇਆ ਸੀ, ਹੁਣ ਵੀ ਉਹਦੇ ਮੰਗਤੇ ਆ, ਉਹਦੇ ਹੀ ਤਰਲੇ ਮਾਰਾਂਗੇ ਤੇ ਪੈ ਜਾਊਗਾ ਜੀ।
ਬਿਲਕੁਲ, ਮਨ ਉਦਾਸ ਬੜਾ ਏ, ਬੜੀ ਸਖਤ ਮਿਹਨਤ ਕਰਕੇ ਜਿਹੜਾ ਸਮਾਂ ਕੱਢਿਆ ਸੀ।
ਇੱਕ ਬੇਨਤੀ ਹੋਰ ਕਰਨਾ ਚਾਹੁੰਦਾ ਭਾਜੀ, ਮੇਰੇ ਨਾਂ ਤੇ ਫੇਕ ਆਈਡੀ ਕੋਈ ਨਾ ਬਣਾਵੇ। ਮੇਰੇ ਘਰ ਦੀਆਂ ਤਸਵੀਰਾਂ ਪਾ ਪਾ ਕੇ ਫੇਕ ਆਈਡੀਆਂ ਬਣਾ ਬਣਾ ਕੇ ਬਾਹਰੋਂ ਪੈਸੇ ਮੰਗਵਾਉਣ ਡਿਆ ਭਾਜੀ। ਮੇਰਾ ਨੰਬਰ ਨੋਟ ਕਰੋ, ਮੇਰੇ ਨਾਲ ਕਨੈਕਟ ਕਰੋ, ਜੋ ਵੀ ਭਾਜੀ ਗੱਲ ਆ। ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਪੈਂਹਠ ਇਕੱਤੀ ਨੌ ਸੌ ਨੜਿਨਵੇਂ, ਅਠਾਨਵੇਂ ਸੱਤ ਪੈਂਹਠ ਇਕੱਤੀ ਨੌ ਸੌ ਨੜਿਨਵੇਂ, nine eight seven six five three one triple nine ਮੇਰਾ ਨੰਬਰ ਹੈ ਭਾਜੀ, ਕਨੈਕਟ ਕਰੋ ਮੈਨੂੰ। ਕਿਸੇ ਨੂੰ ਵੀ ਨਾ ਫੇਕ ਆਈਡੀ ਤੇ ਪੈਸੇ ਪਾਓ ਵੀਰ ਜੀ, ਮੇਰੇ ਨਾਂ ਤੇ ਲੁੱਟਣੇ ਵੀ ਜੀ, ਇਹਦੇ ਵਿੱਚ ਬਦਨਾਮੀ ਮੇਰੀ ਹੁੰਦੀ ਹੈ ਭਾਜੀ।
ਠੀਕ ਹੈ ਜੀ, ਮੈਸੇਜ ਕਰਨ ਦੇ ਆ ਲੋਕਾਂ ਨੂੰ, ਕੋਠੀ ਦੀਆਂ ਤਸਵੀਰਾਂ ਇੱਥੋਂ ਖਿੱਚ ਕੇ ਲੈ ਜਾਂਦੇ ਆ ਭਾਜੀ। ਨਾ ਗਲਤ ਕੰਮ ਕਰੋ ਭਾਜੀ। ਆਹ ਮੇਰਾ ਘਰ ਹੈ ਰੀਅਲ ਭਾਜੀ, ਰੀਅਲ ਘਰ ਆਇਆ ਭਾਜੀ ਮੇਰਾ।
ਅੱਜ ਦੇਖੋ ਕੀ ਹੈ ਨਾ, ਚਕਨਾ ਚੂਰ ਹੋ ਗਈ ਬਸ।
ਹਾਂਜੀ ਹਾਂਜੀ, ਕੀ ਕਹਿ ਸਕਦੇ ਹਾਂ ਜੀ।
ਜਿਨ੍ਹਾਂ ਦੀ ਕੋਠੀ ਢਹਿ ਢੇਰੀ ਹੋਈ ਆ, ਇੱਕ ਪਾਸਾ ਟੁੱਟ ਕੇ ਡਿੱਗ ਗਿਆ, ਤਾਂ ਉਸ ਕੋਠੀ ਦੇ ਮਾਤਾ ਸਾਡੇ ਨਾਲ ਨੇ। ਮਾਤਾ, ਅ, ਅੱਖਾਂ ਦੇ ਸਾਹਮਣੇ ਜਦੋਂ ਮਿਹਨਤ ਦੇ ਨਾਲ ਬਣਾਇਆ ਹੋਵੇ ਘਰ ਢਹਿ ਢੇਰੀ ਹੋ ਗਿਆ, ਬਹੁਤ ਵੱਡਾ ਨੁਕਸਾਨ ਹੋ ਗਿਆ।
ਬਹੁਤ ਵੱਡਾ ਵੀਰੇ, ਦੱਸਿਆ ਹੀ ਨਹੀਂ ਜਾਂਦਾ ਮੇਰੇ ਕੋਲ ਤਾਂ, ਤੈਨੂੰ ਮੈਂ ਦੱਸਾਂ, ਦੱਸਿਆ ਹੀ ਨਹੀਂ ਜਾਂਦਾ, ਦੱਸਿਆ ਨਹੀਂ ਜਾਂਦਾ। ਮੇਰੇ ਪੁੱਤ ਦੀ ਨੌਵਾਂ ਸਾਲਾਂ ਦੀ ਮਿਹਨਤ ਜਿਹੜੀ ਉਹ ਮਿੰਟਾਂ ਦੇ ਵਿੱਚ ਢਹਿ ਢੇਰੀ ਹੋਈ ਆ ਭਰਾ। ਅਸੀਂ ਕੀ ਕਰ ਸਕਦੇ ਆ? ਅਸੀਂ ਤੇ ਗੁਰੂ ਰਾਮਦਾਸ ਜੀ ਦਾ ਭਾਣਾ ਹੀ ਨਾ ਮੰਨ ਸਕਦੇ ਆ, ਉਹਦਾ ਭਾਣਾ ਹੀ ਨਾ ਮੰਨ ਸਕਦੇ ਆ। ਕੀ ਕਰਾਂਗੇ? ਜੋ ਵਾਹਿਗੁਰੂ ਨੇ ਕੀਤਾ ਸਾਡੇ ਨਾਲ ਬੜਾ ਚੰਗਾ ਕੀਤਾ ਵਾ, ਕਰ ਸਕਦੇ ਆ ਭਰਾ।
ਪੁੱਤ ਦੇ ਵਿਆਹ ਦੀ ਵੀ ਤਿਆਰੀ ਕਰ ਰਹੇ ਸੀ ਘਰ 'ਚ?
ਤੇ ਪੰਜੀ ਪੁੱਤ ਦੇ ਵਿਆਹ ਦੀ ਵੀ ਤਿਆਰੀ ਕਰ। ਮੇਰੇ ਪੁੱਤ ਨੇ ਜਨਵਰੀ ਮਹੀਨੇ ਚ ਆਉਣਾ ਸੀ ਆਪਣੀ ਮੈਰਿਜ ਕਰਵਾਉਣ ਵਾਸਤੇ। ਮੇਰਾ ਪੁੱਤ ਰੋਂਦਾ ਧੋਂਦਾ ਆਪਣਾ ਘਰ ਮਕਾਨ ਵੇਖ ਕੇ ਆ ਗਿਆ। ਮੇਰਾ ਪੁੱਤ ਰੋਂਦਾ ਧੋਂਦਾ।
ਨੌਂ ਸਾਲਾਂ 'ਚ ਕਹਿੰਦੇ ਪਹਿਲੀ ਵਾਰ ਆਇਆ ਸੀ ਪੱਕਾ ਹੋ ਕੇ, ਵੀ ਸਾਰੀ ਮਿਹਨਤ ਭੇਜਦਾ ਰਿਹਾ, ਕੋਠੀ ਉਸਨੇ ਬਣਾਈ ਸੀ ਮਿਹਨਤ ਨਾਲ।
ਪਹਿਲੀ ਵਾਰ ਦੋ ਹਜ਼ਾਰ ਸਤਾਰਾਂ ਦੋ ਹਜ਼ਾਰ ਸਤਾਰਾਂ ਚ ਵੀਰੇ ਗਿਆ ਵਾ, ਦੋ ਹਜ਼ਾਰ ਪੱਚੀ ਚ ਆ ਗਿਆ। ਕਿਤੇ ਜੇ ਓਦਾਂ ਮੇਰਾ ਪੁੱਤ ਆਉਂਦਾ, ਕਿਤੇ ਚਾਵਾਂ ਮਲਾਵਾਂ ਦੇ ਨਾਲ ਆਉਂਦਾ। ਤੇ ਹੁਣ ਤੇ ਮੈਂ ਤੁਹਾਨੂੰ ਦੱਸਿਆ ਵੀ ਸਾਡੇ ਕੋਲ ਵੇਖਿਆ ਹੀ ਕੁਛ ਨਹੀਂ ਜਾਂਦਾ, ਦੱਸਿਆ ਹੀ ਕੁਛ ਨਹੀਂ ਜਾਂਦਾ ਭਰਾ। ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ। ਕੀ
ਪੁੱਤ ਇਹ ਵੀ ਕਹਿ ਰਹੇ ਸੀ, ਮੈਂ ਸੁਣਿਆ, ਕਹਿੰਦਾ ਵੀ ਕਈ ਵਾਰ ਤਾਂ ਇੰਜ ਹੁੰਦਾ ਸੀ ਜਦੋਂ ਸਟਾਰਟਿੰਗ ਦੌਰ ਗਿਆ, ਭੁੱਖੇ ਪਿਆਸੇ ਵੀ ਰਹਿਣਾ ਪਿਆ ਉੱਥੇ, ਕਹਿੰਦਾ ਮਿਹਨਤ ਕਰਨੀ।
ਆਏ ਵੀ ਜੇ ਬੜੀ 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 ਛੇ ਮਹੀਨੇ ਕਿਤੇ ਇੰਨਾ ਭੁੱਖਾ ਪਾਣਾ, ਬੜੇ ਬਾਹਰ ਜਾ ਕੇ ਤੁਹਾਨੂੰ ਪਤਾ ਹੀ ਹੈ ਨਾ ਬਾਊ ਕੀ ਕੀ ਪਾਗਲ ਦੀ ਉੱਥੇ ਕਮਾਈਆਂ ਕਰਨੀਆਂ ਕਿਤੇ ਸੌਖੀਆਂ ਥੋੜੀਆਂ ਵਾ। ਮੇਰੇ ਪੁੱਤ ਨੇ ਰਾਤ ਦਿਨ ਸ਼ਿਫਟਾਂ ਲਾ ਲਾ ਕੇ ਪੈਸਾ ਕਮਾ ਕੇ ਸਾਨੂੰ ਘਰ ਘੁਲਾਇਆ। ਅਸੀਂ ਆਪਣੇ ਮੇਰੇ ਛੋਟੇ ਬੇਟੇ ਨੇ ਘਰ ਮਕਾਨ ਤੇ ਲਾਇਆ, ਪਰ ਸਾਡੀਆਂ ਅੱਖਾਂ ਦੇ ਸਾਹਮਣੇ ਸਾਰਾ ਕੁਝ ਢਹਿ ਢੇਰੀ ਹੋਇਆ। ਕਰੋੜ ਰੁਪਈਏ ਦੀ ਵੀਰੇ ਮੇਰੀ ਕੋਠੀ ਤੇ ਕਰੋੜ ਰੁਪਈਆ ਮੇਰਾ ਵਿੱਚ ਸਮਾਨ ਦਾ ਸੀ।
ਗਹਿਣੇ ਵੀ ਬਣਾ ਲਏ ਸੀ ਵਿਆਹ ਲਈ, ਨੂੰਹ ਦੇ ਲਈ ਜਾਂ ਪੁੱਤ ਲਈ।
ਸਾਰਾ ਕੁਝ ਹੀ ਕੀਤਾ ਭਰਾਵਾ, ਸਾਰਾ ਕੁਝ ਹੀ ਕੀਤਾ। ਪੈਸੇ ਅੰਦਰ ਰਹਿ ਗਏ, ਸਾਰਾ ਕੁਝ ਹੀ ਅੰਦਰ ਰਹਿ ਗਿਆ ਸਾਡੀ, ਪਰ ਭਰਾਵਾ ਕਿਸੇ ਨੇ ਮਦਦ ਨਹੀਂ ਕੀਤੀ।
ਸਰਕਾਰ ਤੋਂ ਮੰਗ ਕਰਦੇ ਆ, ਕੋਈ ਉਮੀਦ ਹੈ?
ਕਾਹਦੀ ਉਮੀਦ ਆ, ਕਾਹਦੀ ਉਮੀਦ ਆ? ਕੋਈ ਉਮੀਦ ਨਹੀਂ ਗੀ। ਜੇ ਉਮੀਦਾਂ ਹੋਣ ਤੇ ਸਾਡੇ ਬੱਚੇ ਕਿਤੇ ਪਰਦੇਸਾਂ 'ਚ ਕਿਉਂ ਧੱਕੇ ਖਾਣ, ਇੱਥੇ ਨਾ ਨੌਕਰੀਆਂ ਦੇਣ। ਮੇਰਾ ਛੋਟਾ ਬੇਟਾ ਵਾ, ਉਹ ਇੱਥੇ ਕੰਮ ਕਰ ਰਿਹਾ ਆਪਣੇ ਵੀਰੇ ਆਪਣੇ ਪਾਪਾ ਦੇ ਨਾਲ। ਵੀਹਾਂ ਪੱਚੀਆਂ ਕਿੱਲਿਆਂ ਦੀ ਜਿਹੜੀ ਸਾਡੀ ਫਸਲ ਆ, ਉਹ ਸਾਰੀ ਤਬਾਹ ਹੋ ਗਈ ਆ। ਸਾਨੂੰ ਵੀਰ ਜੀ ਕਣਕ ਬੀਜਣ ਦੀ ਆਸ ਨਹੀਂ, ਇਹ ਨਹੀਂ ਸਾਨੂੰ ਸਾਰੇ ਪਿੰਡ ਨੂੰ ਹੀ, ਸਾਰੇ ਪਿੰਡ ਨੂੰ ਨਹੀਂ ਸਾਨੂੰ ਕਣਕ ਬੀਜਣ ਦੀ ਆਸ ਹੈਗੀ। ਸਾਰੇ ਪਿੰਡ ਦਾ ਹੀ ਸਾਡੇ ਦਾ ਜ਼ਮੀਨਾਂ ਦਾ ਨੁਕਸਾਨ ਹੋ ਗਿਆ। ਚਲੋ ਸਾਡਾ ਤੇ ਘਰ ਦਾ ਰਿਹਾ ਹੀ ਕੱਖ ਨੀ ਗਾ।
ਤੁਹਾਡਾ ਵੀ ਇਹੀ ਇਲਾਕਾ, ਤੁਸੀਂ ਤੁਸੀਂ ਇਲਾਕੇ 'ਚ ਕਿਵੇਂ ਇਹਨੂੰ ਮਜ਼ਬੂਤ ਕਰਦੇ ਰਹੇ ਬੰਨ, ਪਰ ਫਿਰ ਵੀ ਨਹੀਂ ਬੰਨਿਆ ਗਿਆ?
ਇਹ ਭਾਜੀ ਸਾਰੀ ਰਾਤ ਸਾਰੇ ਨੌਜਵਾਨ ਮੁੰਡੇ ਜੋ ਸਾਰੇ ਬੰਦੇ ਲੈ ਕੇ ਨਾ ਸਾਰੀ ਰਾਤ ਰਾਖੀ ਕਰਦੇ ਰਹੇ, ਲੋਸਮੈਂਟਾਂ ਕਰਾਉਂਦੇ ਰਹੇ। ਅਸੀਂ ਅਣਗਹਿਲੀ 'ਚ ਮਾਰੇ ਗਏ। ਅਣਗਹਿਲੀ 'ਚ ਪਿਛੇ ਦੋ ਤਿੰਨ ਸਾਲ ਪਹਿਲਾਂ ਵੀ ਪਾਣੀ ਆਇਆ, ਸਾਡੀਆਂ ਫਸਲਾਂ ਸਾਰੀਆਂ ਤਬਾਹੀ ਕਰ ਜਾਂਦੀਆਂ ਇਹ। ਤਾਂ ਅਸੀਂ ਇਹ ਕਹਿੰਦੇ ਸੀ ਵੀ ਪਿੰਡ 'ਚ ਨਹੀਂ ਆਉਂਦਾ ਪਾਣੀ, ਵੀ ਤੁਸੀਂ ਦਾ ਬੰਨ ਪੂਰਾ ਪੱਕਾ। ਪਾਣੀ ਬੇਕਾਬੂ, ਪਾਣੀ ਬਹੁਤ ਜ਼ਿਆਦਾ ਪਿੱਛੋਂ ਛੱਡਿਆ ਗਿਆ ਬੇਕਾਬੂ, ਦੋ ਦੋ ਫੁੱਟ ਤੁਸੀਂ ਤੋਂ ਪਾਰ ਪਾਣੀ ਹੋਇਆ, ਫਿਰ ਤੁਸੀਆਂ ਬੇਕਾਬੂ 'ਚ ਹੋ ਗਈਆਂ।
ਫੇਰ ਇਹ ਟੁੱਟੀਆਂ ਧੁੱਸੀਆਂ, ਉਦਾਂ ਨਹੀਂ ਧੁੱਸੀਆਂ, ਧੁੱਸੀ ਨੇ ਡਾਕ ਲਾਈ ਤੇ ਸਾਰਾ ਸਾਡੇ ਪਿੰਡ ਨੂੰ ਪਾਣੀ ਹੋ ਗਿਆ। ਬਸ ਮੈਂ ਤੁਹਾਨੂੰ ਛੇ ਸੱਤ ਵਜੇ ਨਾ ਜਦੋਂ ਬੰਨ ਧੁੱਸੀ ਦਾ ਟੁੱਟਾ, ਸਾਨੂੰ ਰੌਲਾ ਪੈ ਗਿਆ ਵੀ ਬੱਚੇ ਕੱਢ ਲਓ ਜੇ। ਬੱਚੇ ਵੀ ਨਹੀਂ ਸਾਡੇ ਕੋਲ ਕੱਢੇ, ਕਈਆਂ ਕਈਆਂ ਦੇ ਵਿੱਚ ਪਿੰਡ ਦੇ ਘਰ ਜਿਹੜੇ ਉਹ ਘਰਾਂ 'ਚ ਹੀ ਬੱਚੇ ਰਹਿ ਗਏ, ਸੰਦ ਵੀ ਘਰਾਂ 'ਚ ਹੀ ਰਹਿ ਗਏ, ਬੱਚੇ ਵੀ ਨਹੀਂ ਸਾਡੇ ਕੋਲ ਜਿੱਦਾਂ ਕੋਈ ਨਿਕਲ ਕੇ ਚਾੜ ਤੇ ਧੁੱਸੀ ਅੱਗੋਂ ਫੇਰ ਲਿੰਕ ਟੁੱਟ ਗਿਆ। ਜਿਹੜੀਆਂ ਗੱਡੀਆਂ ਧੁੱਸੀ ਤੇ ਲਾਈਆਂ ਉਹ ਵੀ ਪਿੱਛੇ ਰਹਿ ਗਈਆਂ। ਡੰਗਰ ਵੱਛਾ ਹਾਈ ਪੰਜਵੇਂ ਦਿਨ ਆਪਣੇ ਡੰਗਰ ਧੁੱਸੀ ਤੋਂ ਖੜੇ ਆ, ਦੂ ਬੰਨੇ ਬੰਨ ਟੁੱਟ ਗਿਆ। ਪੰਜਵੇਂ ਦਿਨ ਭੁੱਖੀਆਂ ਗਾਵਾਂ ਅੱਜ ਕੱਲ ਕੱਢੀਆਂ, ਕੱਲ ਪਾਣੀ ਥੋੜਾ ਟੁੱਟਾ, ਕੱਲ ਘਰ ਲਿਆਂਦੀਆਂ, ਵਿਚਾਰੀਆਂ ਕੁਝ ਨਹੀਂ ਖਾਣੀਆਂ। ਇੱਕ ਦਿਨ ਅਸੀਂ ਬੰਨ ਲਾਗੋ ਧੁੱਸੀ ਟੁੱਟਾ ਜਿੱਥੇ ਅਸੀਂ ਡੰਗਰ ਬੰਨ੍ਹਤੇ ਵੀ ਅਸੀਂ ਸੇਫ ਡੰਗਰ ਵੀ ਉੱਚੇ ਥਾਂ ਧੁੱਸੀ ਤੇ ਖੜਦੇ ਡੰਗਰ, ਅਸੀਂ ਵੀ ਅੱਗੇ ਉਹ ਵੀ ਉੱਥੇ ਬੰਨ੍ਹਦੇ ਹਾਂ ਛਾਵੇਂ, ਤੇ ਅਸੀਂ ਆਖਿਆ ਵੀ ਚਲੋ ਉੱਚੇ ਥਾਂ ਖੜਦੇ ਆ ਉੱਥੇ ਬਚ ਜਾਣਗੀਆਂ। ਅਸੀਂ ਘਰਾਂ ਚੋਂ ਕੱਢ ਕੇ ਉੱਚੇ ਥਾਂ ਬੰਨ੍ਹਤੀਆਂ, ਉਹਦੇ ਲਾਗੋ ਹੀ ਧੁੱਸੀ ਟੁੱਟ ਗਈ, ਬੰਨ ਟੁੱਟਾ, ਬੰਨ ਟੁੱਟ ਗਿਆ। ਜਦੋਂ ਅਸੀਂ ਵੇਂਦੇ ਰਹੇ ਢਿੱਗਾਂ ਡਿੱਗਦੀਆਂ, ਡੰਗਰ ਬੱਝੇ ਸੀ ਨਾਲ ਕਿੱਕਰਾਂ ਦੇ, ਕਿੱਕਰਾਂ ਨਾਲ ਬੱਝੇ ਡੰਗਰ। ਅਸੀਂ ਅਸੀਂ ਬੜਾ ਅਸੀਂ ਦੋ ਦਿਨ, ਇੱਕ ਜਣਾ ਸਾਡਾ ਬਾਪੂ ਸੀ ਨਾਲ, ਅਸੀਂ ਦੋ ਦਿਨ ਫਿਰਦੇ ਰਹੇ ਵੀ ਆ ਸਾਡੇ ਡੰਗਰ ਕਢਾਰੋ, ਡੰਗਰ ਸਾਨੂੰ ਜਾਂ ਰੱਸੇ ਵੱਢ ਆਉਂਦੇ ਬਸ ਡੰਗਰ ਸਾਡੇ ਜਦੋਂ ਮੰਨ ਲਓ ਵੀ ਢਿੱਗ ਡਿੱਗੀ ਇਹਨਾਂ ਨਾਲ ਹੀ ਮਰ ਜਾਣਾ। ਇੱਕ ਉੱਥੋਂ ਹੀ ਰੇੜਾ ਢਿੱਗ ਤੋਂ ਡਿੱਗਾ, ਨਾਲ ਹੀ ਇੱਕ ਮੱਝ ਝੋਟੀ ਤੇ ਉਹਨੇ ਢੱਗਾ ਵੀ ਨਾਲ ਧੂਲਿਆ, ਉੱਥੇ ਅਜੇ ਫੁੱਲੇ ਪਏ ਡੰਗਰ ਵਿਚਾਰੇ। ਅਸੀਂ ਫਿਰ ਉਹਨਾਂ ਨੂੰ ਬੇਨਤੀ ਕੀਤੀ ਵੀ ਸਾਨੂੰ ਉੱਥੇ ਛੱਡ ਆਓ, ਸਾਨੂੰ ਰੱਸੇ ਵੜਨ। ਅਸੀਂ ਮਸ਼ੂਆ ਨੂੰ ਲੈ ਗਿਆ ਪੰਜ ਮਿੰਟ, ਆਖਿਆ ਵੀ ਬਸ ਪੰਜ ਮਿੰਟ ਡੰਗਰ ਵੱਢ ਕੇ ਰੱਸੇ ਵੱਢ ਕੇ ਹੀ ਆ ਗਏ। ਉਹ ਉੱਥੋਂ ਭਾਜੀ ਦੌੜੇ ਢਾਈ ਵਜੇ ਦੇ, ਅਸੀਂ ਨਾ ਢਾਈ ਵਜੇ ਦੇ ਗਏ, ਢਾਈ ਵਜੇ ਤੁਸੀਂ ਚੜੇ ਤੇ ਬਾਅਦ ਅਗਲੇ ਦਿਨ ਬਾਰਾਂ ਵਜੇ ਆਏ ਆ। ਉੱਥੋਂ ਢਾਈ ਵਜੇ ਭੁੱਖੇ ਪਿਆਸੇ ਰਾਤ ਤੇ ਦਿਨ ਉੱਥੇ ਰਹੇ ਆ। ਉੱਥੇ ਤੁਹਾਨੂੰ ਪਤਾ ਵੀ ਜਿਹੜੀ ਚੀਜ਼ ਸੱਪ ਸੁੱਪ ਸਾਰੇ ਤੁਸੀਂ ਨੂੰ ਚੜ੍ਹਦੇ ਆ। ਅਸੀਂ ਬਹਿ ਕੇ ਰਾਤ ਸਾਰੀ ਕੱਟੀ ਆ। ਪਾਣੀ ਇੰਨੀ ਛੱਲ ਵੱਜਦੀ ਵੀ ਸਮਝ ਲਓ ਵੀ ਦਰਿਆ ਹੀ ਐ ਨੂੰ, ਦਰਿਆ ਸਾਰਾ ਐ ਨੂੰ ਵਗਣ ਡਿਆ ਜੀ। ਸਾਨੂੰ ਇਹ ਵੀ ਦਰਿਆ ਹੀ ਸਾਰਾ ਐ ਨੂੰ ਆ ਗਿਆ।
ਬਿਲਕੁਲ
ਆਹ ਤੇ ਬਹੁਤ ਔਖਾ ਬਾਅਦ ਭਾਜੀ ਬੰਨ ਵੱਜ ਬੰਨਣਾ ਆ, ਤੁਹਾਨੂੰ ਪਤਾ ਹੋਵੇ ਹਜੇ ਵੀ ਪਾਣੀ ਆਉਣ ਡਿਆ, ਬਾਰਿਸ਼ ਉੱਤੋਂ ਹਟਣ ਨਹੀਂ ਡਈ।
ਹਾਲੇ ਵੀ ਹਾਲੇ ਵੀ ਜਦੋਂ ਤੱਕ ਇਹ ਬੰਨ ਨਹੀਂ ਬੰਨਿਆ ਜਾਂਦਾ ਉਦੋਂ ਤੱਕ ਪਾਣੀ ਰੁਕਣਾ ਨਹੀਂ ਹੈ।
ਆ ਆ ਨਹੀਂ ਆ ਜਿੰਨਾ ਤੱਕ ਆ ਬੰਨ ਨਹੀਂ ਵੱਜਦਾ ਉਹਨਾਂ ਤੱਕ ਇਹ ਅੱਗੋਂ ਕੋਈ ਸੇਫ ਨਹੀਂ ਹਜੇ, ਆ ਪਿਛਲੇ ਪਿੰਡ ਵੀ ਨਹੀਂ ਸੇਫ ਉਹਨਾਂ ਤੱਕ।
ਬਿਲਕੁਲ, ਬਹੁਤ ਬਹੁਤ ਹੂੰ
ਹੁਣ ਪਾਣੀ ਪਿੱਛੋਂ ਉਹਨਾਂ ਛੱਡਿਆ, ਪਾਣੀ ਪਿੱਛੋਂ ਛੱਡਤਾ, ਸਿੱਧਾ ਪਾਣੀ ਹੁਣ ਸਿੱਧਾ ਐ ਨੂੰ ਆਉਣਾ।
ਬਿਲਕੁਲ, ਬਹੁਤ ਵੱਡਾ ਨੁਕਸਾਨ ਹੋ ਗਿਆ ਪਰਿਵਾਰ ਦਾ, ਬੜੀ ਮਿਹਨਤ ਦੇ ਨਾਲ ਬਣਾਈ ਸੀ।
ਹਾਂਜੀ
ਨੌਂ ਸਾਲਾਂ 'ਚ ਨੌਜਵਾਨ ਇੱਕ ਵਾਰ ਘਰ ਦੇ ਵਿੱਚ ਆਇਆ ਜਦੋਂ ਦਾ ਇਟਲੀ ਗਿਆ।
ਹਾਂਜੀ ਹਾਂਜੀ।
ਬਿਲਕੁਲ ਜੀ, ਉਹਨੇ ਦਿਨ ਰਾਤ ਵੇਖ ਕੇ ਇਹ ਇੱਕ ਮਿਹਨਤ ਕੀਤੀ ਵੀ ਮੈਂ ਆਪਦਾ ਘਰ ਬਣਾਵਾਂ ਤੇ ਘਰ ਢਹਿ ਜਾਣਾ। ਬਹੁਤ ਵੱਡੇ ਸਦਮੇ 'ਚ ਆ ਪਰਿਵਾਰ, ਤੇ ਫਿਰ ਵੀ ਮਤਲਬ ਸਰਕਾਰ ਜਿਹੜੀ ਆ, ਵੇਖੋ ਦੱਸ ਰਹੇ ਨੌਜਵਾਨ ਵੀ ਸਾਡੇ ਨਾ ਕੋਈ ਬੀਐਸਐਫ ਦਾ, ਆਰਮੀ ਦਾ, ਨਾ ਸਿਵਲ ਪ੍ਰਸ਼ਾਸਨ ਦਾ ਕੋਈ ਵੀ ਜਵਾਨ ਜਦੋਂ ਇੱਥੇ ਬੰਨ ਟੁੱਟਾ ਕੋਈ ਵੀ ਲੱਭਾ ਨਹੀਂ ਇੱਥੇ। ਲੋਕ ਕਰਦੇ ਰਹਿ ਗਏ ਵੀ ਸਾਡੇ ਡੰਗਰਾਂ ਦੇ ਕੀਮਤੀ ਸਮਾਨ, ਦੱਸ ਰਹੇ ਵੀ ਗੋਲਡ ਅਸੀਂ ਵਿਆਹ ਵਾਸਤੇ ਬਣਾਇਆ, ਸਾਡਾ ਗੋਲਡ ਕੱਢ ਦਿਓ, ਪੈਸੇ ਕੱਢ ਦਿਓ, ਸਾਡਾ ਮਤਲਬ ਜਿਹੜੇ ਕਾਗਜ਼ ਆ ਉਹ ਕੱਢ ਦਿਓ।
ਉਹਨਾਂ ਆਖਿਆ ਤੁਹਾਡਾ ਕੀਮਤੀ ਸਮਾਨ ਹੀ ਕੱਢ ਦੋ ਮਛੂਏ ਰਾਈ, ਉਹ ਵੀ ਨਹੀਂ ਨਿਕਲਿਆ। ਪੈਸੇ ਗੋਲਡ ਸਭ ਕੁਝ ਹੋਵੇ, ਕਾਗਜ਼ ਪੱਤਰ ਜੋ
ਪਰ ਇਸ ਕ- ਪ੍ਰਸ਼ਾਸਨ ਦੀ ਨਲਾਇਕੀ ਵੇਖੋ ਵੀ ਉਹਨੇ ਆਪਦੀਆਂ ਜਾਨਾਂ ਬਚਾਉਣ ਕਰਕੇ ਆਪ ਭੱਜ ਕੇ ਇਹਨਾਂ ਨੂੰ ਇਹਦਾ ਛੱਡ ਕੇ ਮਰਦਿਆਂ ਨੂੰ। ਆਹ ਪ੍ਰਸ਼ਾਸਨ ਦਾ ਹਾਲ ਆ ਤੇ ਵੇਖੋ ਕਿੱਡੀ ਤਬਾਹੀ ਹੈ ਜੀ ਇੱਥੇ।
ਆਹ ਵੇਖੋ ਜੀ, ਆਹ ਸੰਦ ਉਹਨਾਂ ਦੇ ਆਹ।
ਤਾਂ ਤਬਾਹੀ ਦੀ ਤਸਵੀਰ ਆ ਜਿਹੜੀ ਨਜ਼ਰ ਆ ਰਹੀ ਹੈ ਇਸ ਸਮੇਂ ਘੋਨੇਵਾਲ ਪਿੰਡ ਦੇ ਵਿੱਚ ਆ, ਤਾਂ ਸਰਹੱਦ ਤੇ ਪਿੰਡ ਪੈਂਦਾ, ਤਾਂ ਨਿਆਵਾਂ ਨੇ ਜਿਹੜੀਆਂ ਕੋਠੀ ਦੀਆਂ ਬਿਲਕੁਲ ਥੱਲੋਂ ਖਾਲੀ ਹੋ ਗਈਆਂ ਨੇ, ਤਾਂ ਕਿਸੇ ਵੀ ਸਮੇਂ ਕੋਠੀ ਢਹਿ ਢੇਰੀ ਹੋ ਸਕਦੀ ਆ। ਬੜੇ ਹੀ ਚਾਵਾਂ ਦੇ ਨਾਲ ਮਿਹਨਤ ਦੇ ਨਾਲ ਦਿਨ ਰਾਤ ਇੱਕ ਕਰਕੇ ਉਸ ਨੌਜਵਾਨ ਨੇ ਘਰ ਬਣਾਇਆ ਸੀ, ਕੋਠੀ ਬਣਾਈ ਸੀ, ਪਰ ਡੇਢ ਕਰੋੜ ਤੋਂ ਵੱਧ ਦਾ ਨੁਕਸਾਨ, ਜਿਸ ਤਰ੍ਹਾਂ ਪੈਸਾ ਵੀ ਅੰਦਰ ਹੀ ਰਹਿ ਗਿਆ, ਗੋਲਡ ਦਾ ਸਮਾਨ ਜਿਹੜਾ ਇਹ ਵਿਆਹ ਦੀ ਤਿਆਰੀ ਚੱਲ ਰਹੀ ਸੀ ਨੌਜਵਾਨ ਦੇ, ਤਾਂ ਉਹ ਵਿੱਚੇ ਹੀ ਜਿਹੜਾ ਸਭ ਕੁ ਸਮਾਨ ਰਹਿ ਗਿਆ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਬਾਹੀ ਪਾਣੀ ਨੇ ਮਚਾਈ ਆ। ਤਾਂ ਕੋਠੀ ਦੇ ਆਲੇ ਦੁਆਲੇ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਅ, ਕੁਝ ਹੀ ਸ- ਸਮੇਂ ਦੇ ਵਿੱਚ ਅੱਖਾਂ ਦੇ ਸਾਹਮਣੇ ਬਣਾਇਆ ਹੋਇਆ ਜਿਹੜਾ ਇਹ ਮ, ਸੁਪਨਿਆਂ ਦਾ ਘਰ ਸੀ ਆਪਣਾ, ਤਾਂ ਉਹ ਢਹਿ ਢੇਰੀ ਹੋ ਗਿਆ। ਤਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ, ਸਮੇਂ ਤਬਾਹੀ ਹੀ ਅੰਦਰੋਂ ਕੋਠੀ ਦੀ ਜਿਹੜੀ ਅ, ਤਸਵੀਰ ਆ ਉਹ ਨਜ਼ਰ ਆ ਰਹੀ ਹੈ। ਦੇਖੋ ਕਿਵੇਂ ਅ, ਚਕਨਾਚੂਰ ਕਰ ਗਿਆ ਸਭ ਕੁਝ। ਅ, ਤਬਾਹੀ ਜਦੋਂ ਆਈ ਪਾਣੀ ਦੀ ਤਾਂ ਕੰਧਾਂ ਨੇ ਜਿਹੜੀਆਂ ਬਿਲਕੁਲ ਖੋਖਲੀਆਂ ਕਰ ਗਿਆ, ਕੰਧਾਂ ਟੁੱਟੀਆਂ ਹੋਈਆਂ ਨੇ, ਕੰਧਾਂ ਦੇ ਅ, ਥੱਲੜੀ ਨਿਉਂ ਆ ਜਿਹੜੀ ਉਹ ਖਾਲੀ ਹੋ ਗਈ, ਤਾਂ ਕੋਠੀ ਦਾ ਅੱਧਾ ਹਿੱਸਾ ਬੈਠ ਗਿਆ। ਹਾਲੇ ਵੀ ਕੋਠੀ ਹੈ ਜਿਹੜੀ ਉਹ ਟੇਢੀ ਹੋਈ ਪਈ ਹੈ, ਕਿਸੇ ਵੀ ਸਮੇਂ ਇਹ ਡਿੱਗ ਸਕਦੀ ਹੈ। ਜਿਸ ਤਰੀਕੇ ਦੇ ਨਾਲ ਨੌਜਵਾਨ ਨੇ ਕਿਹਾ ਕਿ ਸਾਡੇ ਨਾਮ ਤੇ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ, ਇਸ ਨੇ ਪੈਸੇ ਦੀ ਕੋਈ ਹਲੇ ਮੰਗ ਨਹੀਂ ਕਰੀ। ਜਿਸ ਨੂੰ ਜਿਸ ਨੂੰ ਸਾਡੇ ਨਾਲ ਕੋਈ ਸੰਪਰਕ ਕਰਨਾ, ਸਾਡੇ ਨੰਬਰ ਤੇ ਸੰਪਰਕ ਕਰੋ। ਆਹ ਸ਼ੈੱਡ ਬਣਿਆ ਹੋਇਆ ਸੀ, ਸ਼ੈੱਡ ਵੀ ਜਿਹੜਾ ਡਿੱਗ ਗਿਆ ਇੱਕਦਮ ਜਦੋਂ ਪਾਣੀ ਬਹੁਤ ਤੇਜ਼ ਵਹਾਅ ਦੇ ਨਾਲ ਆਇਆ, ਸੰਭਲਣ ਦਾ ਮੌਕਾ ਨਹੀਂ ਮਿਲਿਆ। ਤਾਂ ਬੰਨਣ ਬੰਨਣ ਦੀ ਕੋਸ਼ਿਸ਼ ਜ਼ਰੂਰ ਕੀਤੀ ਪਰ ਨਹੀਂ ਬੰਨੇਗਾ। ਸਾਹਮਣੇ ਦੇਖੋ ਪਾਣੀ ਦਾ ਵਹਾਅ ਕਿੰਨਾ ਤੇਜ਼ ਹੋਊਗਾ, ਟਰੈਲੀ ਨੂੰ ਪਲਟਾ ਕੇ ਰੱਖ ਦਿੱਤਾ। ਸਾਹਮਣੇ ਆ ਕੁਝ ਸੰਦ ਨੇ ਜਿਹੜੇ ਖੇਤੀਬਾੜੀ ਦੇ, ਇਹ ਵੀ ਇਸੇ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚ ਪਲਟੇ ਪਏ ਨੇ। ਸਾਹਮਣੇ ਟਰੈਲੀ ਸੀ ਜਿਹੜੀ ਅ, ਬੋਰਿਆਂ ਦੀ ਭਰੀ ਹੋਈ ਸੀ, ਜਿਸ ਦੇ ਵਿੱਚ ਸ- ਰੇਤੇ ਦੇ ਥੈਲੇ ਸੀ ਬੰਨ ਨੂੰ ਬੰਨਣ ਦੇ ਲਈ, ਉਹ ਇੱਕਦਮ ਪਲਟ ਗਈ। ਸਾਹਮਣੇ ਪਾੜ ਨੇ ਜਿਹੜੇ ਉਹ ਸੜਕ ਦੇ ਵਿੱਚ ਵੱਡੇ ਵੱਡੇ ਨਜ਼ਰ ਆ ਰਹੇ ਨੇ। ਤਬਾਹੀ ਆ, ਇਹ ਤਬਾਹੀ ਸਰਹੱਦ ਦੇ ਇਲਾਕੇ ਦੀ ਹੈ, ਜਿੱਥੇ ਕਿ ਲੋਕ ਨੇ ਜਿਹੜੇ ਸਮੇਂ ਭਾਵੁਕ ਹੁੰਦੇ ਹੋਏ ਵੀ ਨਜ਼ਰ ਆ ਰਹੇ ਨੇ। ਬਾਪੂ, ਬੜਾ ਨੁਕਸਾਨ ਹੋ ਗਿਆ, ਅੱਖਾਂ ਸਾਹਮਣੇ ਜਿਹੜਾ ਪਾਇਆ ਸੀ ਬੜੇ ਚਾਅ ਦੇ ਨਾਲ, ਉਹ ਢਹਿ ਢੇਰੀ।
ਬੜਾ ਔਖਾ ਜੀ ਬੜਾ, ਕੀ ਕਰ ਸਕਦੇ ਆ। ਨੌ ਲੱਖ ਜਦ ਨੌ ਸਾਲ ਤੋਂ ਬੱਚਾ ਬਾਹਰ ਰਿਹਾ, ਨੌ ਹੀ ਸਾਲ ਹੀ ਆਇਆ, ਗਿਆਰਾਂ ਸਾਲ ਸਾਨੂੰ ਇਹ ਕੋਠੀ ਨੂੰ ਤਿਆਰ ਹੋ ਗਏ ਕੀਤਾ। ਥੋੜ੍ਹੇ ਥੋੜ੍ਹੇ ਪੈਸੇ ਕਰਕੇ ਅਸੀਂ ਲਾਉਂਦੇ ਰਹੇ, ਬੜਾ ਮਿਹਨਤ ਕਰਕੇ ਆਪਣਾ ਕੀਤਾ। ਬਾਹਰੋਂ ਵੀ ਬੱਚੇ ਨੇ ਬੜੇ ਪੈਸੇ ਘਲਾਏ, ਚਲੋ ਉਹਨੇ ਬੜੀ ਮਿਹਨਤ ਕੀਤੀ, ਸਾਰੀ ਤਿਆਰੀ ਕਰਕੇ ਅਸੀਂ ਸਾਰੇ ਕੰਮ ਕਰ ਲਏ ਆ। ਹੁਣ ਇਸ ਟਾਈਮ ਤੇ ਚਲੋ ਅਸੀਂ ਵਿਆਹ ਵੀ ਸ਼ਾਦੀ ਕਰਨੀ ਸੀ, ਹੁਣ ਸਭ ਕੁਝ ਢਹਿ ਗਿਆ, ਕੀ ਕਰ ਸਕਦੇ ਹਾਂ? ਜੋ ਕਰਨਾ ਮਹਾਰਾਜ ਨੇ ਕਰਨਾ ਹੈ, ਕੁਛ ਨਹੀਂ ਸਾਨੂੰ ਪਹਿਲੀ ਗੱਲ ਤੇ ਗੱਲ ਹੀ ਨਹੀਂ ਆਉਂਦੀ, ਕੀ ਕਰੀਏ ਅਸੀਂ, ਗੱਲ ਨਹੀਂ ਆਉਂਦੀ ਸਾਨੂੰ ਕੋਈ।
ਆ ਪੁੱਤ ਵੀ ਕਹਿ ਰਿਹਾ ਸੀ, ਕਹਿੰਦੇ ਵੀ ਸਾਈਕਲ ਤੇ ਮੈਂ ਉੱਥੇ ਜਾਣਾ ਡੇਅਰੀ ਫਾਰਮਿੰਗ ਦੇ ਵਿੱਚ, ਕਾਫੀ ਕਾਫੀ ਦੂਰ ਜਾਣਾ ਪੈਂਦਾ।
ਹਾਂਜੀ ਹਾਂਜੀ, ਬੜਾ ਔਖਾ, ਬੜੀ ਕਮਾਈ ਉਹਨੇ ਔਖੀ ਕੀਤੀ,
ਕਈ ਵਾਰ ਸਟਾਰਟਿੰਗ ਦਾ ਦੌਰ ਇਹ ਵੀ ਹੁੰਦਾ ਸੀ, ਭੁੱਖੇ ਪਿਆਸੇ ਵੀ ਰਹਿਣਾ ਪ- ਪਿਆ, ਕਹਿੰਦਾ ਉਹ ਦੌਰ ਵੀ ਸੀ।
ਬੜੀ ਕਮਾਈ ਉਹਨੇ ਔਖੀ ਕੀਤੀ ਹੈ। ਨੌ ਹੀ ਸਾਡੀ ਉਹਨੇ ਕਜਾ ਖੁਸ਼ੀ ਨਾਲ ਆਉਣਾ ਸੀ, ਕਜਾ ਉੱਥੋਂ ਨੱਠਾ ਪਾਣੀ, ਮੇਰੇ ਮੇਰਾ ਮਾਂ ਪਿਓ ਵੀ ਹੈਗਾ ਤੇ ਨਹੀਂ ਹੈਗਾ, ਤੇ ਉੱਥੋਂ ਲੀੜਾ ਕੱਪੜਾ ਵੀ ਨਹੀਂ ਲੈ ਕੇ ਆਏ, ਉਦਾਂ ਹੀ ਦੌੜ ਆਇਆ। ਬੈਗ ਸਿਰਫ ਫੜ ਕੇ ਆਪਣੀ ਟਿਕਟ ਕਰਾ ਕੇ ਤੇ ਘਰ ਨੂੰ ਇੱਥੋਂ ਦੌੜ ਆਇਆ।
ਪਹਿਲਾਂ ਵੀ ਇਸ ਤਰੀਕੇ ਦੀ ਕਦੇ ਤਬਾਹੀ ਹੋਈ ਆ?
ਨਾ ਜੀ, ਪਹਿਲਾਂ ਨਹੀਂ ਹੋਈ, ਪਹਿਲਾਂ ਨਹੀਂ ਕੋਈ ਗੱਲ ਨਹੀਂ ਹੋਈ।
ਪਹਿਲੀ ਵਾਰੀ ਇਹ ਕੰਮ ਹੋਇਆ, ਨਹੀਂ ਤਾਂ ਅਸੀਂ ਇੱਥੇ ਪਾਉਂਦੇ ਹੀ ਨਾ। ਸਾਨੂੰ ਇਹ ਪਤਾ ਹੁੰਦਾ ਵੀ ਇਹ ਕੰਮ ਹੋਏ ਨਾ, ਇੱਥੇ ਅਸੀਂ ਪਾਉ- ਪਾਉਂਦੇ ਹੀ ਨਾ, ਇਹ ਕੰਮ ਹੀ ਨਾ ਕਰਦੇ, ਹੋਰ ਕਿਤੇ ਅਸੀਂ ਪਾ ਲੈਂਦੇ। ਹੁਣ ਸਾਰੀ ਤਿਆਰੀ ਆਲ ਦੁਆਲਾ ਕਰਕੇ ਸਾਰੇ ਅਸੀਂ ਕੰਮ ਕਰ ਲਏ। ਫਿਰ ਦੋ ਬ- ਦੋ ਮੰਜ਼ਲਾਂ ਬਣਾਈਆਂ, ਦੋ ਬੱਚਿਆਂ ਦੀ ਵੱਖੋ ਵੱਖ ਕਰ ਦਿੱਤੀ, ਬੱਚੇ ਦੋਵੇਂ ਵਿਆਹੁਣ ਵਾਲੇ ਆ ਤੇ ਦੋਵਾਂ ਦੀ ਮੈਂ ਵੱਖੋ ਵੱਖ ਕਰ ਦਿੱਤੀ ਸੀ ਵੀ ਚਲੋ ਦੋਵੇਂ ਕਿਹੜੇ ਆ ਪਲ ਗਏ, ਇਹ ਨਾ ਆਖਣ, ਦੋਵੇਂ ਨਾ ਕਹਿਣ। ਚਲੋ ਅਸੀਂ ਵੀ ਬੜੀ ਕਮਾਈ ਕੀਤੀ ਹੈ, ਸਾਡੇ ਕੋਲ ਪੈਸੇ ਦੀ ਕੋਈ ਆ ਗਈ ਆ ਕੋਈ ਦਸ ਕਿੱਲੇ, ਤੇ ਚਲੋ ਅਸੀਂ ਆਖਿਆ ਕਮਾਈ ਬੜੀ ਕੀਤੀ ਆ ਤੇ ਬਾਹਰੋਂ ਵੀ ਕੀਤਾ, ਸਾਨੂੰ ਇਹ ਘਰ ਨਾਲ ਨਾ ਡਿੱਗਦਾ ਤਾਂ ਕੋਈ ਗੱਲ ਨਹੀਂ, ਸਾਨੂੰ ਬਾਹਰ ਦਾ ਚਲੋ ਫਸਲ ਜੋ ਹੋਣਾ ਸੀ ਉਹ ਤੇ ਹੋ ਗਿਆ। ਸਾਰੇ ਜਨਤਾ ਨਾਲ ਸਾਡੀ ਸਿਰਫ ਇਹੋ ਕੁੱਲੀ ਸਾਡੀ ਢਹਿ ਗਈ ਆ, ਕੁੱਲੀ ਨਾ ਢਹਿੰਦੀ ਤਾਂ ਅਸੀਂ ਆਣ ਕੇ ਤੇ ਘਰ ਤੇ ਬਹਿ ਜਾਂਦੇ, ਹੁਣ ਬਹਿਣ ਜੋਗੇ ਵੀ ਨਹੀਂ ਇੱਥੇ ਘਰ ਕਿਤੇ ਨਹੀਂ। ਸਾਡਾ ਕੋਈ ਮੰਤਰੀਆਂ ਨੇ ਕਿਸੇ ਨੇ ਸੁਣੀ, ਕਿਸੇ ਨੇ ਨੀ ਸਾਡੀ ਆਣ ਕੇ ਤੇ ਸੁਣੀ, ਸਿਰਫ ਸਾਡੇ ਭੈ- ਭੈਣ ਭਰਾ ਕਿਹੜੇ ਉਹ ਡੇ ਸਾਡੇ ਆਣ ਕੇ ਕਰਨ।
ਜਦੋਂ ਕੋਠੀ ਢਹਿ ਰਹੀ ਸੀ, ਕਿੱਥੇ ਬੈਠੇ ਤੁਸੀਂ? ਇੱਥੇ ਹੀ ਸੀ?
ਅਸੀਂ ਇੱਥੇ ਇੱਥੇ ਰਿਹਾ ਮੈਂ, ਅੱਖਾਂ ਦੇ ਮੇਰੇ ਸਾਹਮਣੇ ਰਿਹਾ ਸਭ ਕੁਝ, ਮੈਂ ਵੇਖ ਕੇ ਸਾਡੇ ਕੋਲ ਨਹੀਂ ਜਰਿਆ ਜਾਂਦਾ ਰਿਹਾ ਮੈਂ ਇੱਥੇ, ਮੈਂ ਨਹੀਂ ਕਿਤੇ ਗਿਆ।
ਤੁਹਾਡੇ ਅੱਖਾਂ ਦੇ ਸਾਹਮਣੇ ਸਭ ਕੁਝ,
ਸਾਡਾ ਘਰ ਚੋਂ ਲੀੜਾ ਕੱਪੜਾ ਨਹੀਂ ਕੋਈ ਨਿਕਲਿਆ, ਇੱਕ ਚੀਜ਼ ਨਹੀਂ ਸੂਈ ਨਹੀਂ ਨਿਕਲੀ, ਸਿਰਫ ਮਸ਼ੀਨਰੀ ਨਿਕਲੀ ਆ, ਟਰੈਕਟਰ ਨਿਕਲਿਆ ਬਸ, ਹੋਰ ਸਾਡਾ ਕੁਝ ਜਾਂ ਮਾਲ ਡੰਗਰ ਸਾਡਾ ਨਿਕਲਿਆ, ਹੋਰ ਕੁਝ ਨਹੀਂ।
ਸਾਰਾ ਪੈਸਾ ਟੁੱਕਰ ਸੋਨਾ ਸਾਰਾ
ਸਭ ਸਾਡਾ ਵਿੱਚ ਹੀ ਆ। ਸਾਡਾ ਇੱਕ ਮੇਰਾ ਇੱਕ ਬੜੂਆ ਕਿਹੜਾ ਆਧਾਰ ਕਾਰਡ ਕਿਹੜਾ ਉਹ ਨਹੀਂ ਮੇਰੇ ਕੋਲ ਨਿਕਲਿਆ ਕੋਈ, ਕੋਈ ਸਾਡੇ ਬੱਚਿਆਂ ਦਾ ਕੋਈ ਨਹੀਂ ਕਰਨਾ, ਸਿਰਫ ਜੋ ਲੀੜਾ ਕੱਪੜਾ ਪਾਇਆ ਬਸ ਅਸੀਂ ਉਹ ਪਾਇਆ। ਬਾਕੀ ਇੱਕਦਮ ਛੇ ਵਜੇ ਟੁ- ਤੁਸੀਂ ਟੁੱਟੀ ਆ, ਛੇ ਵਜੇ ਟੁੱਟ ਗਈ ਆ, ਦਸ ਦਸਾਂ ਮਿੰਟਾਂ 'ਚ ਤਾਂ ਪਾਣੀ ਪਾਣੀ ਹੋ ਗਿਆ।
ਇੱਕਦਮ ਪਾਣੀ ਚੜ੍ਹ ਕੇ ਆ ਗਿਆ ਕਈ ਕਈ ਫੁੱਟ।
ਮੇਰੇ ਅਸੀਂ ਆਹ ਗੱਲਾਂ ਕਰਦਿਆਂ ਕਰਦੇ ਇਹਨਾਂ ਦਾ ਪਾਣੀ ਹੋ ਗਿਆ ਇਹਨਾਂ ਦੇ। ਮੈਂ ਭੱਜ ਨੱਠ ਕਰਕੇ ਤੇ ਮੈਂ ਥੋੜਾ ਬਹੁਤਾ ਵਿੱਚੋਂ ਫੜੀਆਂ ਸਮਾਨ ਫੜਿਆ, ਮੈਂ ਆਹ ਕਰ ਲਿਆ ਉਹ ਕਰ ਲਿਆ, ਕਰਨਾ ਫੜਨਾ ਕੀ ਇਹਦੇ, ਸਿਰਫ ਮਸ਼ੀਨਰੀਆਂ ਕੱਢੀਆਂ ਸੀ, ਹੋਰ ਨਹੀਂ ਸਾਡਾ ਕੁਝ ਨਿਕਲਿਆ।
ਕਰਜ਼ਾ ਲੈ ਕੇ ਭੇਜਿਆ ਸੀ ਪੁੱਤ ਬਾਹਰ ਫਿਰ ਜਦੋਂ ਭੇਜਿਆ?
ਹਾਂਜੀ ਹਾਂਜੀ, ਕਰਜ਼ਾ ਲੈ ਕੇ ਚੋਂ ਘਲਾਇਆ ਜੀ, ਕਰਜ਼ਾ ਲਿਆ ਕੁਛ, ਕੋਈ ਕੋਠੀ ਦਾ ਵੀ ਲਿਆ। ਮੈਂ ਕਾਹਨੂੰ ਆਵੇਂ ਕਿ ਝੂਠ ਮਾਰੀਏ, ਤੂੰ ਸਭ ਕੁਝ ਸਾਡੇ ਹੁਣ ਬੈਂ- ਹਜੇ ਵੀ ਹੈਗਾ ਜੀ ਬਥੇਰਾ ਜੇ, ਕੀ ਕਰ ਸਕਦੇ ਹੁਣ।
ਹਲੇ ਵੀ ਹਲੇ ਵੀ ਬੈਂਕ ਦਾ ਇਹ ਲੋਨ ਹੈ ਉਹ ਕਿੰਨੇ ਲੱਖ ਦਾ ਲੱਗਿਆ?
ਉਹਨਾਂ ਦੇ ਆਖਣਾ ਸਾਨੂੰ ਇੰਨਾ ਦੇ ਦਿਓ ਤੇ ਆਹ ਕਰੀਏ, ਅਸੀਂ ਕੀ ਕਰੀਏ, ਬੜਾ ਔਖਾ ਹੋ ਗਿਆ। ਬੱਚੇ ਨੇ ਬਾਹਰੋਂ ਬੜਾ ਪੈਸਾ ਬੜਾ ਕਮਾਇਆ, ਅਸੀਂ ਕਮਾਇਆ, ਚਲੋ ਲੋਨ ਵੀ ਲਿਆ, ਸਾਰੇ ਕੰਮ ਕਰਕੇ ਅਸੀਂ ਕੀਤੇ ਆ ਤੇ ਸਾਡਾ ਰਿਹਾ ਹੀ ਕੁਝ ਨਹੀਂ, ਤੇ ਹੁਣ ਕੀ ਕਰ ਸਕਦੇ।
ਕਹਿ ਰਿਹਾ ਸੀ ਪੁੱਤ, ਕਹਿੰਦਾ ਵੀ ਬਾਪੂ ਦੀ ਅੱਖ ਦੇ ਵਿੱਚ ਮੈਂ ਕਦੇ ਹੰਝੂ ਨਹੀਂ ਦੇਖੇ, ਕਹਿੰਦਾ ਉਸ ਦਿਨ ਮੈਂ ਦੇਖਿਆ ਵੀ ਬੜਾ ਮਨ ਭਾਵੁਕ।
ਮਨ ਸਾਡੋ ਕਮਾਈ ਬੜੀ ਔਖੀ ਹੋਈ ਆ, ਬਹੁਤ ਕਮਾਈ ਔਖੀ ਆ। ਰਾਤ ਜਾਣਾ ਹੀ ਦੌੜੇ ਫਿਰਨੇ ਹਾਂ, ਕਮਾਈਆਂ ਕਰਨ ਰਹੇ ਹਾਂ। ਇਹੋ ਘਰ ਕਰਕੇ ਬਣਾਈ ਦੀ ਆ ਵੀ ਆਖੀ ਦਾ ਵੀ ਆਹ ਵੀ ਕੰਮ ਕਰ ਲਈਏ, ਆਹ ਵੀ ਕੰਮ ਕਰ ਲਈਏ। ਤੇ ਇਸ ਟਾਈਮ ਤੇ ਸਾਡੇ ਕੋਲ ਰਿਹਾ ਹੀ ਕੁਛ ਨਹੀਂ, ਬੜੀ ਕਮਾਈ ਕੀਤੀ ਆ।
ਕੁਝ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਹੈਂ
ਬਹੁਤ ਵੱਡੇ ਦਰਿਆ ਤੋਂ ਲੋਕ ਨੇ।
ਚਾਹੁਣਾ ਸਾਡੇ ਸਾਡਾ ਤੇ ਕੁਛ ਨਹੀਂ ਕਰ ਸਕਦੇ। ਸਰਕਾਰਾਂ ਨੇ ਸਾਡਾ ਕੀ ਕਰਨਾ? ਸਰਕਾਰ ਇੱਕੋ ਹੀ ਕੰਮ ਕਰ ਦਿੰਦੀ ਆ, ਉੱਥੋਂ ਕਿਹੜਾ ਪੁਲ ਬੰਨਣ ਡਈ ਨਾ ਪੁਲ ਬੰਨ੍ਹਦੀ, ਸਾਡੇ ਧੁੱਸੀਆਂ ਤੇ ਮਿੱਟੀ ਚਾੜ ਦਿੰਦੀ। ਸਰਕਾਰਾਂ ਤੇ ਆਪਣਾ ਕਿਆਂ ਬਣਾਉਂਦੀਆਂ, ਸਾਡੇ ਉਹ ਮਿੱਟੀ ਕੋਈ ਚਾੜਦਾ ਨਹੀਂ। ਭਾਵੇਂ ਕੋਈ ਸਰਕਾਰ ਆ ਜੇ, ਭਾਵੇਂ ਅਕਾਲੀਆਂ ਦੀ ਆ ਜੇ, ਭਾਵੇਂ ਦੂਜੀ ਆ ਜੇ, ਕਿਹੜੀ ਮਰਜ਼ੀ ਆ ਜੇ, ਕੋਈ ਕੰਮ ਨਹੀਂ ਕਰਦੇ। ਉਹ ਕਿਤੇ ਡੁੱਬ ਜਾਂਦੇ ਆ ਨਾ ਤੇ ਮਗਰੋਂ ਆਣ ਕੇ ਸਾਰਿਆਂ ਨੂੰ ਸਾਨੂੰ ਪੁੱਛਣਾ, ਬ- ਅੱਗੋਂ ਪਿੱਛੇ ਸਾਨੂੰ ਕੋਈ ਨਹੀਂ। ਪਹਿਲਾਂ ਕਿਤੋਂ ਨਹੀਂ ਪਾਣੀ ਉਦੋਂ ਸਾਡੇ ਉੱਤੇ ਚੜੇ ਰਹਿੰਦੇ, ਉਦੋਂ ਜੀ ਅਸੀਂ ਆਹ ਕਰ ਦਾਂਗੇ, ਸਾਡੇ ਕੋਲ ਆਹ ਹੈਗਾ। ਹੁਣ ਉਦੋਂ ਤੇ ਸਾਡਾ ਕੋਈ ਚਾਰਾ ਨਹੀਂ, ਕੋਈ ਡਾਕਟਰ ਨਹੀਂ ਇੱਥੇ ਆਇਆ, ਕੋਈ ਫਲਾਣਾ ਨਹੀਂ ਆਇਆ, ਸਿਰਫ ਭੈਣ ਭਰਾ ਸਾਡਾ ਡੇ ਆ, ਇਹ ਸਾਡੇ ਸਿੱਖ ਡੇ ਆ। ਸਿੱਖਾਂ ਨੇ ਫੇਰ ਸਾਡੇ ਰੋਟੀ ਰਾਸ਼ਨ ਪਾਣੀ ਚਾੜਿਆ, ਨਹੀਂ ਤੇ ਸਾਡਾ ਕੋਈ ਮੰਤਰੀਆਂ ਨਹੀਂ ਇੱਥੇ, ਕੋਈ ਨਹੀਂ ਹੈਗੇ।
ਆਂਦੇ ਆ ਗਏ, ਸਾਨੂੰ ਵੋਟਾਂ ਪਾ ਦਿਓ ਤੇ ਸਾਨੂੰ ਆਹ ਕੰਮ ਕਰ ਦਿਓ ਤੇ ਸਾਨੂੰ ਅਸੀਂ ਆਹ ਕਰ ਦਾਂਗੇ, ਤੁਹਾਡਾ ਉਹ ਕਰ ਦਾਂਗੇ। ਕੋਈ ਮਗਰੋਂ ਨਹੀਂ ਪੁੱਛਦਾ। ਕਿ ਅਸੀਂ ਡੁੱਬ ਜਾਂਦੇ ਆ ਨਾ ਜਨਤਾ, ਕੋਈ ਸਿੱਖ ਭਰਾ ਦਾ ਕੋਈ ਲਾਗੇ ਨਹੀਂ ਲੱਗਦੇ ਕੋਈ, ਸਿਰਫ ਇਹੋ ਹੀ ਆ ਸਾਡੇ ਭਰਾ ਹੀ ਲਾਗੇ ਲੱਗਦੇ ਇੱਕ ਦੂਜੇ, ਹੋਰ ਕੋਈ ਨਹੀਂ ਲਾਗੇ ਲੱਗਦਾ।
ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਅਜਨਾਲਾ, ਪਿੰਡ ਘੋਨੇਵਾਲ।